Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਅੱਜ 1 ਜੁਲਾਈ ਦਾ ਦਿਨ ਹੈ ਤੇ 1 ਜੁਲਾਈ ਦੇ ਦਿਨ ਨੂੰ ਰਾਸ਼ਟਰੀ ਡਾਕਟਰ ਦਿਵਸ ਦੇ ਰੂਪ ਦੇ ਵਿੱਚ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਅੱਜ ਸਾਡੇ ਨਾਲ ਉਸ ਮੌਕੇ ਤੇ SMO Pathankot Sunil Chand ਜੀ ਮੌਜੂਦ ਨੇ। ਸਾਰੀ ਗੱਲਬਾਤ ਕਰ ਲਵਾਂਗੇ ਕਿ ਰਾਸ਼ਟਰੀ ਡਾਕਟਰ ਦਿਵਸ ਕਿਸ ਲਈ ਮਨਾਇਆ ਜਾਂਦਾ ਹੈ, ਇਹਦਾ ਕੀ ਮਹੱਤਵ ਹੈਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਜੀ dainiksavera ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਰਾਸ਼ਟਰੀ ਡਾਕਟਰ ਦਿਵਸ ਜਿਹੜਾ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਕਿ ਹੁੰਮ ਹੁਮਾ ਕੇ ਡਾਕਟਰਸ ਵੱਲੋਂ, ਚਾਹੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ, ਕੀ ਮਹੱਤਵ ਕੀ ਹੈਗਾ ਜੀ ਇਹਦਾ?
ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨੈਸ਼ਨਲ ਡਾਕਟਰਸ ਡੇ ਹੈਗਾ, 1 ਜੁਲਾਈ ਨੂੰ ਮਨਾਇਆ ਜਾ ਰਿਹਾ ਹੈ। ਇਹ ਡਾਕਟਰ ਜਿਹੜੇ ਵਿਧਾਨ ਚੰਦਰ ਰੋਏ ਹੋਏ ਹੈਗੇ ਆ, ਉਹਨਾਂ ਦੀ ਜਿਹੜੇ ਬਰਥਡੇ ਹੁੰਦਾ ਆ, ਜਨਮ ਤਿਥੀ ਹੁੰਦੀ ਹੈਗੀ ਹੈ, ਉਹਨਾਂ ਦੇ ਸਨਮਾਨ ਮਾਨ ਵਿੱਚ ਇਹ ਅੱਜ Doctors Day, National Doctor's Day ਮਨਾਇਆ ਜਾ ਰਿਹਾ ਹੈ ਤੇ ਹਰ ਥਾਂ ਦੀ ਤਰ੍ਹਾਂ ਸਿਵਲ ਹਸਪੀਟਲ 'ਚ ਵੀ ਇਹ ਡਾਕਟਰਸ ਡੇ ਜਿਹੜਾ ਹੈਗਾ ਸੈਲੀਬ੍ਰੇਟ ਕੀਤਾ ਜਾ ਰਿਹਾ ਹੈਗਾ।
ਪ੍ਰੋਫੈਸ਼ਨ ਹਰ ਤਰ੍ਹਾਂ ਦੇ ਵੱਖਰੇ ਵੱਖਰੇ ਪ੍ਰੋਫੈਸ਼ਨ ਹੁੰਦੇ, ਪਰ ਇੱਕ ਡਾਕਟਰਸ ਦਾ ਪ੍ਰੋਫੈਸ਼ਨ ਇਹੋ ਜਿਹਾ ਹੈਗਾ, ਲੋਕੀ ਉਸ ਨੂੰ ਰੱਬ ਦਾ ਰੂਪ ਵੀ ਮੰਨਦੇ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜਾ ਡਾਕਟਰ ਹੈਗਾ ਹੈ, ਇਸ ਦਿਨ ਦੇ ਕੁਝ ਘੰਟੇ ਹੀ ਕੰਮ ਨਹੀਂ ਕਰਦਾ ਹੈ, ਬਲਕਿ 24 ਘੰਟੇ ਆਪਣੀ ਡਿਊਟੀ 'ਤੇ ਹਾਜ਼ਰ ਰਹਿੰਦਾ ਹੈਗਾ ਹੈ। ਸਾਡੇ ਸਿਵਲ ਹਸਪੀਟਲ ਦੀ ਐਮਰਜੈਂਸੀ ਹੋਏ, ਚਾਹੇ ਸਾਡਾ MCH wing ਹੋਏ, ਚਾਹੇ ਸਾਡਾ ਨਿੱਕੂ ਜਾਂ ਬੱਚਿਆਂ ਦੇ ਡਾਕਟਰਸ ਜਿਹੜੇ ਹੈਗੇ ਆ ਜਾਂ ਆਰਥੋਪੈਡਿਕਸ, ਕਿਸੇ ਵੀ ਕਿਸਮ ਦੇ ਡਾਕਟਰਸ ਹੈਗੇ ਆ, ਹਰ ਸਪੈਸ਼ਲਟੀ ਦੇ ਡਾਕਟਰ 24 ਘੰਟੇ ਜਿਹੜੇ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਹੈ। ਹਰ ਕਿਸਮ ਦਾ ਡਾਕਟਰ ਜਿਹੜਾ ਹੈਗਾ 24 ਘੰਟੇ ਕੰਮ ਕਰ ਰਿਹਾ ਹੈਗਾ ਤੇ ਜਿਹੜੀ ਸਾਡੀ ਐਮਰਜੈਂਸੀ ਹੈਗੀ ਹੈ ਤੇ MCH ਸੇਵਾਵਾਂ ਹੈਗੀਆਂ, ਇਹ ਬਹੁਤ ਹੀ ਬਿਜ਼ੀ ਰਹਿੰਦੀਆਂ ਹੈਗੀਆਂ ਤੇ ਜਿਹੜੇ ਇਹਦੇ ਡਾਕਟਰ ਹੈਗੇ ਆ, ਇਸ ਚੀਜ਼ ਨੂੰ ਨਕਾਰਦੇ ਹੋਏ ਆਪਣੀ ਡਿਊਟੀ ਤੇ ਹਾਜ਼ਰ ਰਹਿੰਦੇ ਹੈਗੇ।
ਕਰੋਨਾ ਕਾਲ ਦੀ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਉਸ ਦੌਰਾਨ ਵੀ ਡਾਕਟਰਸ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਦੇ ਲਈ ਮਸੀਹਾ ਬਣ ਕੇ ਵਾਕਿਆ ਦੇ ਵਿੱਚ ਇੱਕ ਰੱਬ ਦਾ ਰੂਪ ਬਣ ਕੇ ਸੇਵਾ ਕੀਤੀ। ਉਵੇਂ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਅੱਜ ਵੀ ਕਈ ਡਾਕਟਰ ਅਜਿਹੇ ਨੇ ਜਿਹੜੇ ਕਿ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਨੇ?
ਕਰੋਨਾ ਕਾਲ ਵਿੱਚ ਜਿਹੜਾ ਸੀਗਾ, ਇਹ ਬਹੁਤ ਹੀ ਮੁਸ਼ਕਿਲ ਕਾਲ ਸੀਗਾ। ਇਹਦੇ ਵਿੱਚ ਸਾਡੇ ਡਾਕਟਰਸ ਨੇ ਬਹੁਤ ਹੀ ਜ਼ਿਆਦਾ ਲੋਕਾਂ ਦੀਆਂ ਜਾਨਾਂ ਬਚਾਈਆਂ, ਕਿਉਂਕਿ ਪੇਸ਼ੈਂਟ ਜਿਹੜਾ ਸੀਗਾ ਇਹਦਾ ਬਹੁਤ ਗੰਭੀਰ ਹੁੰਦਾ ਸੀਗਾ, ਬਿਮਾਰੀ ਨਵੀਂ ਸੀਗੀ ਤੇ ਇਹਦੇ ਇਲਾਜ ਦਾ ਵੀ ਕੁਝ ਜ਼ਿਆਦਾ ਹਜੇ ਕਲੈਰਿਟੀ ਨਹੀਂ ਸੀਗੀ। ਇਸ ਕਰਕੇ ਸਾਡੇ ਬਹੁਤ ਸਾਰੇ ਡਾਕਟਰਸ ਨੇ ਆਪਣੀਆਂ ਜਾਨਾਂ ਵੀ ਗਵਾਈਆਂ। ਇਨਫੈਕਟ ਜਿਹੜੇ ਸਾਡੇ ਪੈਰਾਮੈਡੀਕਲ ਸਟਾਫ ਸੀਗਾ, ਸਟਾਫ ਨਰਸ ਸੀਗੀਆਂ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਨਾਂ ਦਾ ਨੁਕਸਾਨ ਹੋਇਆ ਹੈਗਾ ਹੈ। ਪਰੰਤੂ ਫਿਰ ਵੀ ਜਿਹੜੀ ਸੇਵਾ ਜਿਹੜੀ ਦੀ ਭਾਵਨਾ ਜਿਹੜੀ ਸੀਗੀ, ਉਹ ਬਿਲਕੁਲ ਘੱਟ ਨਹੀਂ ਹੋਈ ਤੇ ਪੇਸ਼ੈਂਟਸ ਦੀ ਜਿਹੜੀ ਸੇਵਾ ਇਹ ਕਰਦੇ ਰਹੇ।
ਅਗਰ ਗੱਲ ਕਰ ਲਿੱਤੀ ਜਾਵੇ ਡਿਜ਼ੀਜ਼ ਦੀ ਤਾਂ ਅੱਜ ਕੱਲ੍ਹ ਲੋਕੀ ਟੈਨਸ਼ਨ ਦੇ ਕਰਕੇ ਹੋਵੇ, ਚਾਹੇ ਉਹ ਹਾਰਟ ਪੇਸ਼ੈਂਟਸ ਹੋਣ, ਕਾਫੀ ਤਰ੍ਹਾਂ ਦੀ ਜਿਹੜੀ ਬਿਮਾਰੀਆਂ ਦੇ ਨਾਲ ਗ੍ਰਸਤ ਨੇ ਤੇ ਉਸ ਚੀਜ਼ ਨੂੰ ਲੈ ਕੇ ਸਿਵਲ ਹਸਪੀਟਲ ਪਠਾਨਕੋਟ ਵੱਲੋਂ ਕੀ ਪ੍ਰਯਾਸ ਕੀਤੇ ਜਾ ਰਹੇ ਨੇ, ਕਿਉਂਕਿ ਅੱਗੇ ਆਉਣ ਵਾਲਾ ਸੀਜ਼ਨ ਮੌਨਸੂਨ ਦਾ ਵੀ ਹੈਗਾ ਤੇ ਉਸ ਬਾਰੇ ਵੀ ਦੱਸ ਦਿਓ।
ਜਿਹੜਾ ਆਉਣ ਵਾਲਾ ਮੌਨਸੂਨ ਦਾ ਸੀਜ਼ਨ ਹੈਗਾ, ਇਹਦੇ ਲਈ ਸਿਵਲ ਹਸਪੀਟਲ ਨੇ ਪੂਰੀ ਤਿਆਰੀਆਂ ਜਿਹੜੀਆਂ ਕਰ ਲਈਆਂ ਹੈਗੀਆਂ। ਇਹਦੇ ਵਿੱਚ ਮਲੇਰੀਆ, ਡੈਂਗੀ ਫੈਲਣ ਦੀ ਉਮੀਦ ਹੁੰਦੀ ਹੈਗੀ ਹੈ। ਇਸ ਕਰਕੇ ਅਸੀਂ ਸਿਵਲ ਹਸਪੀਟਲ ਜਿਹੜਾ ਸਾਡਾ ਬਲੱਡ ਸੈਂਟਰ ਹੈਗਾ, ਇਹਦੇ ਵਿੱਚ SDP, RDP ਦਾ ਪ੍ਰਬੰਧ ਅਸੀਂ ਕਰ ਲਿਆ ਹੈਗਾ ਹੈ। ਜੇ ਕਿਸੇ ਵੀ ਕਿਸਮ ਦੇ ਪੇਸ਼ੈਂਟਸ ਨੂੰ ਜੇ ਕੋਈ ਡੈਂਗੀ ਦਾ ਜਾਂ ਚਾਹੇ ਮਲੇਰੀਆ ਦਾ ਸੈੱਲ ਵਗੈਰਾ ਘਟਦੇ ਹੈਗੇ ਆ, ਤੇ ਸਿਵਲ ਹਸਪੀਟਲ ਵਿਖੇ ਇਲਾਜ ਆਪਣਾ ਆ ਕੇ ਕਰਵਾ ਸਕਦਾ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਕਿ ਅੱਜਕੱਲ੍ਹ ਸਟ੍ਰੈਸ ਬਹੁਤ ਜ਼ਿਆਦਾ ਹੋ ਗਿਆ ਹੈਗਾ, ਟੈਨਸ਼ਨਸ ਬਹੁਤ ਜ਼ਿਆਦਾ ਹੋ ਗਈਆਂ ਹੈਗੀਆਂ, ਤੇ ਇਸ ਕਰਕੇ ਅਸੀਂ ਜਿਹੜੇ ਸਿਵਲ ਹਸਪੀਟਲ ਵਿੱਚ ਸਾਡੇ ਕੋਲ ਦੋ ਸਾਈਕੈਟਰਿਸਟ ਜਿਹੜੇ ਪੋਸਟਡ ਹੈਗੇ ਆ ਤੇ ਇਹ ਜਿਹੜੇ 24 ਘੰਟੇ ਜਿਹੜੇ ਆਪਣੀ ਸੇਵਾਵਾਂ ਦੁਨੀਆ ਨੂੰ ਦੇ ਰਹੇ ਹੈਗੇ ਆ। ਜੇ ਕਿਸੇ ਕਿਸਮ ਕਿਸੇ ਪੇਸ਼ੈਂਟ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤੇ ਸਾਡੇ ਕੋਲ ਆ ਕੇ ਆਪਣਾ ਇਲਾਜ ਕਰਵਾ ਸਕਦਾ ਹੈਗਾ।
ਠੀਕ ਹੈ ਸਰ, ਤਾਂ ਬਿਲਕੁਲ ਇਹ ਸਨ ਸਾਡੇ ਨਾਲ SMO doctor Sunil Chand ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਡਾਕਟਰ ਦਿਵਸ ਦੇ ਉੱਪਰ ਗੱਲਬਾਤ ਕੀਤੀ। ਤਾਂ ਉਹਨਾਂ ਨੇ ਪਠਾਨਕੋਟ ਸਿਵਲ ਹਸਪਤਾਲ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਤੇ ਵੀ ਚਾਨਣ ਪਾਇਆ। ਮੇਰੇ ਨਾਲ ਦੇਖਦੇ ਰਹੋ dainiksavera ਟੀਵੀ, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।